ਸਾਡੀ ਅੱਖ ਦੇਖ ਕੇ ਯੱਕਿਆਂ ਨੇ ਪੈਰ ਨਹੀਂ ਲਾਏ। ਸਾਲਾ ਗੋਲਿਆਂ ਨੂੰ ਵਹਿਮ ਹੋ ਗਿਆ ਕਿ ਬਾਦਸ਼ਾਹ ਮਾਰ ਲੈਣਗੇ।
ਫਿਲਮ ਬਦਨਾਮ ਕਿਉਂ ਹੈ ਮਸਟ ਵਾਚ ਫਿਲਮ, ਮੈਂ ਤੁਹਾਨੂੰ ਦੱਸਦੀ ਹਾਂ। ਸਭ ਤੋਂ ਪਹਿਲੇ ਇਸ ਫਿਲਮ ਦਾ ਜਿਹੜਾ ਯੂਐਸਪੀ ਫੈਕਟਰ ਹੈ, ਉਹ ਹੈ ਖੁਦ ਅਦਾਕਾਰ ਜੇ ਰੰਧਾਵਾ। ਜੀ ਹਾਂ, ਜੇ ਰੰਧਾਵਾ ਹਮੇਸ਼ਾ ਹੀ ਆਪਣਾ ਜਿਹੜਾ ਵਿਜ਼ਨ ਹੈ, ਉਹ ਫਿਲਮ ਦੇ ਵਿੱਚ ਕਾਫੀ ਵਾਈਡ ਐਂਗਲ 'ਚ ਦਿਖਾਉਂਦੇ ਨੇ। ਔਰ ਮੈਂ ਤੁਹਾਨੂੰ ਦੱਸ ਦਵਾਂ ਕਿ ਇਸ ਫਿਲਮ ਦਾ ਐਕਸ਼ਨ ਵੀ ਜਦੋਂ ਤੁਸੀਂ ਵੇਖੋਗੇ ਤਾਂ ਤੁਹਾਨੂੰ ਅੰਦਾਜ਼ਾ ਹੋ ਜਾਏਗਾ ਕਿ ਕਾਫੀ ਵੱਡੇ ਬਜਟ ਦੇ ਨਾਲ ਇਸ ਫਿਲਮ ਦੇ ਐਕਸ਼ਨ ਨੂੰ ਫਰੇਮ ਕੀਤਾ ਗਿਆ ਹੈ। ਬਹੁਤ ਹੀ ਵੱਡੇ ਗ੍ਰਾਫ ਦੇ ਉੱਤੇ ਇਸ ਫਿਲਮ ਨੂੰ ਬਣਾਇਆ ਗਿਆ ਹੈ। ਫਿਲਮ ਦੇਖ ਕੇ ਇਸ ਦਾ ਅੰਦਾਜ਼ਾ ਲੱਗ ਜਾਂਦਾ ਹੈ। ਲੇਕਿਨ ਉੱਥੇ ਹੀ ਦੂਜੇ ਪਾਸੇ ਜੇ ਰੰਧਾਵਾ ਦੀ ਮਿਹਨਤ ਅਤੇ ਉਹਨਾਂ ਦੀ ਡੈਡੀਕੇਸ਼ਨ ਉਹਨਾਂ ਦੇ ਕਿਰਦਾਰ ਦੇ ਵਿੱਚ ਸਾਫ਼-ਸਾਫ਼ ਨਜ਼ਰ ਆਉਂਦੀ ਹੈ। ਇੰਜ ਲੱਗਦਾ ਹੈ ਕਿ ਜਿੱਦਾਂ ਅਸੀਂ ਕੋਈ ਸਾਊਥ ਇੰਡੀਅਨ ਫਿਲਮ ਹੀ ਦੇਖ ਰਹੇ ਹਾਂ, ਸਾਊਥ ਦੀ ਫਿਲਮ ਹੀ ਦੇਖ ਰਹੇ ਹਾਂ, ਜਿਸ ਦੇ ਵਿੱਚ ਸਾਡਾ ਪੰਜਾਬੀ ਅਦਾਕਾਰ ਜੇ ਰੰਧਾਵਾ ਐਜ਼ ਅ ਲੀਡ ਪਰਫਾਰਮ ਕਰ ਰਿਹਾ ਹੈ ਔਰ ਬਸ ਲੈਂਗੁਏਜ ਜਿਹੜੀ ਹੈ, ਉਹ ਪੰਜਾਬੀ ਦੇ ਵਿੱਚ ਡਬ ਕਰ ਦਿੱਤੀ ਗਈ ਹੈ। ਫਿਲਮ ਦਾ ਬੀਜੀਐਮ ਵੀ ਕੁਝ ਐਸੇ ਤਰੀਕੇ ਨਾਲ ਤਿਆਰ ਕੀਤਾ ਗਿਆ ਹੈ ਕਿ ਹਰ ਇਮੋਸ਼ਨ ਨੂੰ ਸਕਰੀਨ ਤੇ ਦੇਖਣਾ ਖੂਬਸੂਰਤ ਤੇ ਲੱਗਦਾ ਹੀ ਹੈ, ਲੇਕਿਨ ਇੰਜ ਲੱਗਦਾ ਹੈ ਕਿ ਜਿਵੇਂ ਸਾਊਥ ਦਾ ਸਿਨੇਮਾ ਅਸੀਂ ਸਿਨੇਮਾ ਘਰ ਦੇ ਵਿੱਚ ਬੈਠ ਕੇ ਦੇਖ ਰਹੇ ਹਾਂ। ਵੈਲ, ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਸੋਹਣੀ ਕੋਸ਼ਿਸ਼ ਸੀ ਜਿਹੜੀ ਕਿ ਮੁਕੰਮਲ ਹੋ ਚੁੱਕੀ ਹੈ। So hats off to Jay Randhawa and ਉਹਨਾਂ ਦੀ ਪੂਰੀ ਟੀਮ ਬਦਨਾਮ ਨੂੰ। ਵੈਲ, ਇਸ ਤੋਂ ਬਾਅਦ ਗੱਲ ਕਰਦੇ ਹਾਂ ਫਿਲਮ ਦੀ ਕਹਾਣੀ ਦੀ। ਫਿਲਮ ਦੀ ਕਹਾਣੀ ਅਤੇ ਡਾਇਲੌਗਸ ਜੱਸੀ ਲੋਖਾ ਵੱਲੋਂ ਲਿਖੇ ਗਏ ਆ। ਤੁਹਾਨੂੰ ਦੱਸ ਦਈਏ ਕਿ ਕੁਝ ਡਾਇਲੌਗਸ ਵਾਕਈ ਕਾਫੀ ਵਜ਼ਨਦਾਰ ਨੇ ਔਰ ਫਿਲਮ ਦੀ ਕਹਾਣੀ ਨੂੰ ਜਿਸ ਤਰੀਕੇ ਨਾਲ ਵੱਖ-ਵੱਖ ਇਮੋਸ਼ਨਸ ਦੇ ਕੇ ਦਿਖਾਇਆ ਗਿਆ, ਉਹ ਵੀ ਆਪਣੇ ਆਪ ਦੇ ਵਿੱਚ ਐਂਟਰਟੇਨਿੰਗ ਹੈ। ਫਿਲਮ ਦੇ ਵਿੱਚ ਜਿੱਥੇ ਇੱਕ ਪਾਸੇ ਸ਼ਰਾਬ ਦੇ ਬਿਜ਼ਨਸ ਦੀ ਗੱਲ ਕੀਤੀ ਗਈ ਹੈ, ਉੱਥੇ ਹੀ ਦੂਜੇ ਪਾਸੇ ਰਿਸ਼ਤਿਆਂ ਦੀ ਗੱਲ ਵੀ ਕੀਤੀ ਗਈ ਹੈ। ਜੇ ਰੰਧਾਵਾ ਦਾ ਆਪਣੇ ਮਾਂ ਅਤੇ ਬਾਪ ਦੇ ਨਾਲ ਜੋ ਰਿਸ਼ਤਾ ਦਿਖਾਇਆ ਗਿਆ ਹੈ, ਜਿਸ ਤਰੀਕੇ ਨਾਲ ਉਸ ਨੂੰ ਪਲਾਟ ਕਰਕੇ ਫਰੇਮ ਕੀਤਾ ਗਿਆ ਹੈ, ਉਹ ਬਹੁਤ ਹੀ ਜ਼ਿਆਦਾ ਤੁਹਾਨੂੰ ਕਿਤੇ ਕਿਤੇ ਇਮੋਸ਼ਨਲ ਵੀ ਕਰੇਗਾ ਐਂਡ ਵਾਓ ਫੈਕਟਰ ਵੀ ਦਿੰਦਾ ਹੈ ਇਸ ਫਿਲਮ ਨੂੰ। ਫਿਲਮ ਬਦਨਾਮ ਦਾ ਮਿਊਜ਼ਿਕ ਵੀ ਕਾਫੀ ਵੱਡੇ ਸਕੇਲ ਤੇ ਬਣਾਇਆ ਗਿਆ ਹੈ।
ਮੈਂ ਇੱਥੇ ਕੋਈ ਦਗੜ ਦੱਲੇ ਵਾਲੀ ਗੇਮ ਖੇਡਣ ਨਹੀਂ ਆਇਆ।
ਫਿਲਮ ਦੇ ਵਿੱਚ ਬਹੁਤ ਸਾਰੀਆਂ ਛੋਟੀਆਂ-ਛੋਟੀਆਂ ਚੀਜ਼ਾਂ ਨੇ ਜੋ ਤੁਹਾਨੂੰ ਬਹੁਤ ਐਂਟਰਟੇਨਿੰਗ ਲੱਗਣਗੀਆਂ। ਪਹਿਲੀ ਪੰਜਾਬੀ ਫਿਲਮ ਹੈ ਜਿਸ ਦੇ ਵਿੱਚ ਸਾਡਾ ਹੀਰੋ ਜਿਹੜਾ ਹੈ, ਉਹ ਕੈਂਚੀ ਚੱਪਲ ਪਾ ਕੇ, ਕੈਂਚੀ ਚੱਪਲ ਨੂੰ ਫਲੈਕਸ ਕਰਦਾ ਹੋਇਆ ਜ਼ਬਰਦਸਤ ਐਕਸ਼ਨ ਕਰ ਰਿਹਾ ਹੈ। ਉੱਥੇ ਹੀ ਫਿਲਮ ਦੀ ਡਾਇਰੈਕਸ਼ਨ ਵੀ ਬਹੁਤ ਵਧੀਆ ਢੰਗ ਨਾਲ ਕੀਤੀ ਗਈ ਹੈ। ਤਕਨੀਕੀ ਪੱਖੋਂ ਵੀ ਇਹ ਫਿਲਮ ਕਾਫੀ ਮਜ਼ਬੂਤ ਜਾਪਦੀ ਹੈ। ਇੱਥੋਂ ਤੱਕ ਕਿ ਡਾਇਰੈਕਟਰ ਮਨੀਸ਼ ਭੱਟ ਵੱਲੋਂ ਕੁਝ ਸੀਨਸ ਬਹੁਤ ਬਿਊਟੀਫੁਲੀ ਸ਼ਾਟ ਕੀਤੇ ਗਏ ਨੇ, ਦੇਖ ਕੇ ਵਾਓ ਫੈਕਟਰ ਫੀਲ ਹੁੰਦਾ ਹੈ। ਐਂਡ ਉਸ ਤੋਂ ਇਲਾਵਾ ਫਿਲਮ ਦੇ ਵਿੱਚ ਛੋਟੀਆਂ-ਛੋਟੀਆਂ ਚੀਜ਼ਾਂ ਨੇ ਜੋ ਤੁਹਾਨੂੰ ਬਹੁਤ ਐਂਟਰਟੇਨਿੰਗ ਲੱਗਣਗੀਆਂ। ਫੋਰ ਐਗਜ਼ਾਮਪਲ, ਜੇ ਰੰਧਾਵਾ ਦੇ ਕੁਝ ਜੈਸਚਰਸ ਇਹੋ ਜਿਹੇ ਨੇ ਜਿਹੜੇ ਕਿ ਆਡੀਅੰਸ ਨੂੰ ਖੂਬ ਐਂਟਰਟੇਨ ਕਰਦੇ ਨੇ ਸਿਨੇਮਾ ਘਰ ਦੇ ਵਿੱਚ, ਔਰ ਬਾਹਰ ਆ ਕੇ ਜੇ ਰੰਧਾਵਾ ਦੇ ਉਹਨਾਂ ਨਿੱਕੇ ਨਿੱਕੇ ਜੈਸਚਰ ਦੀ ਤਾਰੀਫ ਵੀ ਬਹੁਤ ਹੁੰਦੀ ਹੈ। ਉਸ ਦੇ ਲਈ ਤੁਹਾਨੂੰ ਫਿਲਮ ਦੇਖਣੀ ਪਏਗੀ। ਫਿਲਮ ਦਾ ਸੈਕੰਡ ਹਾਫ ਕਾਫੀ ਜ਼ਿਆਦਾ ਮਜ਼ਬੂਤੀ ਨਾਲ ਘੜਿਆ ਗਿਆ, ਜਿਸ ਦੇ ਵਿੱਚ ਵੱਖ-ਵੱਖ ਇਮੋਸ਼ਨਸ ਦੇਖਣ ਨੂੰ ਮਿਲਣਗੇ ਔਰ ਇਸ ਫਿਲਮ ਦੇ ਵਿੱਚ ਜੇ ਰੰਧਾਵਾ ਦਾ ਇੱਕ ਇਸ਼ਕ ਮੁਹੱਬਤ ਵਾਲਾ ਐਂਗਲ ਵੀ ਦੇਖਣ ਮਿਲੇਗਾ ਵਿਦ ਜੈਸਮਿਨ ਭਸੀਨ। ਇਸ ਤੋਂ ਇਲਾਵਾ ਫਰਸਟ ਹਾਫ ਦੇ ਵਿੱਚ ਤੁਸੀਂ ਐਂਟਰਟੇਨ ਤਾਂ ਖੂਬ ਹੁੰਦੇ ਹੋ, ਲੇਕਿਨ ਕੁਝ ਸੀਨਸ ਸ਼ਾਇਦ ਤੁਹਾਨੂੰ ਥੋੜੇ ਖਿੱਚੇ ਹੋਏ ਲੱਗ ਸਕਦੇ ਨੇ। ਲੇਕਿਨ ਬਾਵਜੂਦ ਇਸ ਦੇ ਜਦੋਂ ਜਦੋਂ ਜੇ ਔਨ ਸਕਰੀਨ ਆਉਂਦੇ ਨੇ ਤੇ ਉਦੋਂ ਉਦੋਂ ਹੀ ਜਿਹੜੀ ਸਿਨੇਮਾ ਘਰ ਦੀ ਰੌਣਕ ਹੈ ਉਹ ਵੱਧ ਜਾਂਦੀ ਹੈ। ਇਸ ਤੋਂ ਇਲਾਵਾ ਕੁਝ ਬਾਲੀਵੁੱਡ ਅਦਾਕਾਰ, ਵੱਡੇ ਚਿਹਰੇ ਵੀ ਤੁਹਾਨੂੰ ਇਸ ਫਿਲਮ ਦੇ ਵਿੱਚ ਨਜ਼ਰ ਆਉਣਗੇ। ਮੁਕੇਸ਼ ਰਿਸ਼ੀ ਜੀ ਨੇ ਇਸ ਫਿਲਮ ਦੇ ਵਿੱਚ ਨੈਗੇਟਿਵ ਸ਼ੇਡ ਜਿਹੜਾ ਹੈ ਉਹ ਪਲੇ ਕੀਤਾ ਹੈ, ਲੇਕਿਨ ਵਾਕਈ ਦੇ ਵਿੱਚ ਕਾਬਿਲੇ ਤਾਰੀਫ ਹੈ। ਉੱਥੇ ਜੇਕਰ ਕਿਰਦਾਰਾਂ ਦੀ ਗੱਲ ਕਰੀਏ ਤੇ ਬਾਲੀਵੁੱਡ ਐਕਟਰ ਮੁਕੇਸ਼ ਰਿਸ਼ੀ ਇਸ ਫਿਲਮ ਦੇ ਵਿੱਚ ਅਹਿਮ ਕਿਰਦਾਰ ਨਿਭਾਉਂਦੇ ਹੋਏ ਨਜ਼ਰ ਆ ਰਹੇ ਨੇ, ਜੋ ਕਿ ਇੱਕ ਨੈਗੇਟਿਵ ਕਿਰਦਾਰ ਹੈ। ਇਸ ਤੋਂ ਬਾਅਦ ਫਿਲਮ ਦੇ ਯੂਐਸਪੀ ਫਿਲਮ ਦੇ ਕਿਰਦਾਰ ਵੀ ਨੇ। ਤੁਹਾਨੂੰ ਦੱਸ ਦਈਏ ਕਿ ਫਿਲਮ ਦੇ ਵਿੱਚ ਤੁਹਾਨੂੰ ਬਾਲੀਵੁੱਡ ਦੇ ਵੀ ਕਈ ਵੱਡੇ ਚਿਹਰੇ ਨਜ਼ਰ ਆਉਣਗੇ, ਜਿਵੇਂ ਕਿ ਮੁਕੇਸ਼ ਰਿਸ਼ੀ। ਹਾਲਾਂਕਿ ਫਿਲਮ ਦੇ ਵਿੱਚ ਉਹਨਾਂ ਦਾ ਨੈਗੇਟਿਵ ਕਿਰਦਾਰ ਹੈ, ਪਰ ਆਡੀਅੰਸ ਨੂੰ ਕਾਫੀ ਐਂਟਰਟੇਨਿੰਗ ਲੱਗਦਾ ਹੈ। ਉਸ ਤੋਂ ਇਲਾਵਾ ਗੋਲਮਾਲ ਫੇਮ ਬ੍ਰਿਜੇਸ਼ ਇਸ ਫਿਲਮ ਦੇ ਵਿੱਚ ਨਜ਼ਰ ਆਣਗੇ, ਰਜ਼ਾ ਮੁਰਾਦ ਇਸ ਫਿਲਮ ਦੇ ਨਜ਼ਰ ਆਣਗੇ। ਔਰ ਜੇਕਰ ਪੰਜਾਬੀ ਇੰਡਸਟਰੀ ਦੇ ਕਲਾਕਾਰਾਂ ਦੀ ਗੱਲ ਕਰੀਏ ਤੇ ਫਿਲਮ ਦੇ ਵਿੱਚ ਜਿਸ ਨੇ ਲੰਬ ਠਾਲਿਆ ਆਪਣੇ ਕਿਰਦਾਰ ਨੂੰ ਪੂਰੇ ਤਰੀਕੇ ਨਾਲ ਟੋਟਲੀ ਡਿਫਰੈਂਟਲੀ ਪਲੇ ਕਰਕੇ, ਉਹ ਹੈ ਨਿਰਮਲ ਰਿਸ਼ੀ ਜੀ। ਜੀ ਹਾਂ, ਨਿਰਮਲ ਰਿਸ਼ੀ ਜੀ ਇਸ ਫਿਲਮ ਦੇ ਵਿੱਚ ਬੜੇ ਅਹਿਮ ਕਿਰਦਾਰ ਦੇ ਵਿੱਚ ਨਜ਼ਰ ਆਉਂਦੇ ਆ ਔਰ ਗੁਲਾਬੋ ਉਹਨਾਂ ਦਾ ਨਾਮ ਇਸ ਫਿਲਮ ਦੇ ਵਿੱਚ ਤੁਹਾਨੂੰ ਸੁਣਨ ਨੂੰ ਮਿਲੇਗਾ, ਜਿਸ ਨਾਮ ਤੋਂ ਉਹ ਇੰਡਸਟਰੀ ਦੇ ਵਿੱਚ ਕਾਫੀ ਦੇਰ ਪਹਿਲਾਂ ਹੀ ਫੇਮਸ ਹੋ ਚੁੱਕੇ ਸੀ। ਜੈ ਵੈਲ, ਇਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਜੈਸਮਿਨ ਭਸੀਨ ਆਪੋਜ਼ਿਟ ਨਜ਼ਰ ਆ ਰਹੀ ਹੈ ਜੇ ਰੰਧਾਵਾ ਦੇ। ਬਹੁਤ ਹੀ ਕਿਊਟ ਕਰੈਕਟਰ ਉਹਨਾਂ ਦਾ ਵੀ ਹੈ ਔਰ ਬਹੁਤ ਹੀ ਬਿਊਟੀਫੁਲੀ ਉਹਨਾਂ ਨੇ ਉਸ ਨੂੰ ਪਲੇ ਕੀਤਾ। ਇਸ ਤੋਂ ਇਲਾਵਾ ਇਸ ਫਿਲਮ ਦੇ ਵਿੱਚ ਰਾਣਾ ਜੰਗ ਬਹਾਦਰ ਬਹੁਤ ਅਹਿਮ ਕਿਰਦਾਰ ਦੇ ਵਿੱਚ ਨਜ਼ਰ ਆਣਗੇ ਔਰ ਜੇ ਰੰਧਾਵਾ ਬਾਦਸ਼ਾਹ ਦਾ ਕਿਰਦਾਰ ਨਿਭਾ ਰਹੇ ਆ ਔਰ ਉਹਨਾਂ ਦੇ ਬਾਪ ਦਾ ਕਿਰਦਾਰ ਨਿਭਾ ਰਹੇ ਆ ਥੀਏਟਰ ਦੇ ਬਹੁਤ ਹੀ ਬਾਕਮਾਲ ਆਰਟਿਸਟ ਸੈਮੂਅਲ, ਔਰ ਮਾਂ ਦਾ ਕਿਰਦਾਰ ਨਿਭਾ ਰਹੇ ਨੇ ਅਨੀਤਾ ਮੀਤ, ਜਿਨ੍ਹਾਂ ਨੇ ਆਪਣੇ ਆਪਣੇ ਕਿਰਦਾਰਾਂ ਦੇ ਨਾਲ ਬਹੁਤ ਹੀ ਖੂਬਸੂਰਤੀ ਦੇ ਨਾਲ ਸਕਰੀਨ ਉੱਤੇ ਪਲੇ ਕੀਤਾ ਗਿਆ ਹੈ। ਜੇਕਰ ਤੁਸੀਂ ਜੇ ਰੰਧਾਵਾ ਦੀ ਫਿਲਮਾਂ ਨੂੰ ਜਾਂ ਐਕਸ਼ਨ ਫਿਲਮਾਂ ਨੂੰ ਪਸੰਦ ਕਰਦੇ ਹੋ ਤਾਂ ਤੁਹਾਨੂੰ ਇਹ ਪੰਜਾਬੀ ਫਿਲਮ ਜ਼ਰੂਰ ਪਸੰਦ ਆਵੇਗੀ। ਹਾਂ, ਜੇਕਰ ਤੁਸੀਂ ਥੋੜਾ ਐਕਸ਼ਨ ਤੋਂ ਗੁਰੇਜ਼ ਕਰਦੇ ਹੋ ਤਾਂ ਸ਼ਾਇਦ ਤੁਹਾਨੂੰ ਇਸ ਫਿਲਮ ਦਾ ਐਕਸ਼ਨ ਥੋੜਾ ਲਾਊਡ ਲੱਗ ਸਕਦਾ ਹੈ, ਲੇਕਿਨ ਵਾਕਈ ਦੇ ਵਿੱਚ ਜੋ ਕੋਸ਼ਿਸ਼ ਕੀਤੀ ਗਈ ਹੈ ਉਹ ਬਹੁਤ ਹੀ ਕਾਬਿਲੇ ਤਾਰੀਫ ਹੈ ਪੂਰੀ ਟੀਮ ਵੱਲੋਂ। ਔਰ ਜੇ ਰੰਧਾਵਾ ਦੇ ਆਪਣੇ ਵਿਜ਼ਨ ਨੂੰ ਜਿਸ ਤਰੀਕੇ ਦੇ ਨਾਲ ਇਸ ਫਿਲਮ ਦੇ ਵਿੱਚ ਵਿਖਾਉਣ ਦੀ ਕੋਸ਼ਿਸ਼ ਕੀਤੀ ਹੈ ਔਰ ਆਪਣੇ ਕਰੈਕਟਰ ਨੂੰ ਪਲੇ ਕੀਤਾ ਹੈ, ਉਹ ਵਾਕਈ ਕਾਬਿਲੇ ਤਾਰੀਫ ਹੈ। ਸੋ ਕੁੱਲ ਮਿਲਾ ਕੇ ਇਹ ਫਿਲਮ ਜਿਹੜੀ ਹੈ ਫੁੱਲੀ ਫੈਮਿਲੀ ਐਂਟਰਟੇਨਿੰਗ ਫਿਲਮ ਹੈ। ਤੁਸੀਂ ਇਸ ਫਿਲਮ ਨੂੰ ਆਪਣੇ ਪਰਿਵਾਰ, ਫਰੈਂਡਸ ਦੇ ਨਾਲ ਜਾ ਕੇ ਸਿਨੇਮਾ ਘਰਾਂ ਦੇ ਵਿੱਚ ਇੰਜੋਏ ਕਰ ਸਕਦੇ ਹੋ।